ਨਾ ਹਰਦੀਪ ਸਿੰਘ ਧਾਰੀਗਲ ਜਰਨਲ 77858 ਸੀ ਫੀਕੋ ਦੀ ਪੂਜੀ ਜਿਹੜੀ ਪੰਜਾਬ ਸਰਕਾਰ ਆ ਸਤਾ ਜਾਣ ਤੋਂ ਪਹਿਲਾਂ ਉਹਨਾਂ ਨੇ ਵਾਅਦੇ ਕੀਤੇ ਸੀ ਵੀ ਜਿੰਨੇ ਵੀ ਕੱਚੇ ਮਲਾਜ਼ਮਾਂ ਦੀ ਪੱਕੇ ਕਰਾਂਗੇ ਔਰ ਸੋਰਸ ਦੀ ਭਰਤੀ ਬੰਦ ਕਰਾਂਗੇ ਜਿਹੜੇ ਠੇਕੇਦਾਰ ਆ ਵਿਚੋਲਗੇ ਉਹਨਾਂ ਨੂੰ ਅਸੀਂ ਬਾਹਰ ਕੱਢਾਂਗੇ ਪਰ ਇਹ ਸਭ ਕੁਝ ਝੂਠ ਸਾਫਤ ਹੋਇਆ ਨਾ ਤਾਂ ਅੱਜ ਤੱਕ ਕਿਸੇ ਵੀ ਕੱਚੇ ਮਲਾਜ਼ਮ ਨੂੰ ਪੱਕਾ ਕੀਤਾ ਗਿਆ ਨਾ ਹੀ ਸਾਡੇ ਸਰਕਾਰੀ ਅਦਾਰੇ 'ਚ ਕੋਈ ਬਸ ਪਾਈ ਗਈ ਆ ਕਿਉਂਕਿ ਆਧਾਰ ਕਾਰਡ ਤੇ ਫ੍ਰੀ ਸਫਰ ਆਨ ਕਰਕੇ ਸਵਾਰੀ ਬਹੁਤ ਜ਼ਿਆਦਾ ਹੁੰਦੀ ਬੱਸਾਂ 'ਚ ਓਵਰਲੋਡ ਚੱਲਦੀਆਂ ਅਸੀਂ ਸਰਕਾਰ ਤੋਂ ਬਾਰ-ਬਾਰ ਮੰਗ ਕੀਤੀ ਵੀ ਸਰਕਾਰੀ ਮਹਿਕਮੇ ਦੇ ਵਿੱਚ ਸਰਕਾਰੀ ਬੱਸਾਂ ਪਾਈਆਂ ਜਾਣ ਪਰ ਸਰਕਾਰ ਵੱਲੋਂ ਇੱਕ ਵੀ ਬੱਸ ਨਹੀਂ ਪਾਈ ਗਈ ਉਸ ਤੋਂ ਇਲਾਵਾ ਮਹਿਕਮੇ ਦਾ ਇੰਨਾ ਬੁਰਾ ਹਾਲਾ ਸਫੇਰ ਪਾਰਟ ਦੀ ਇੰਨੀ ਘਾਟ ਆ ਨਾ ਤਾਂ ਸਫੇਰ ਪਾਰਟ ਵਾਲੇ ਕੋਈ ਬੈਟਰੀ ਆ ਨਾ ਕੋਈ ਟਾਇਰ ਹੈਗੇ ਆ ਬੱਸਾਂ ਦੀ ਰਿਪੇਅਰ ਹੋਣ ਨੂੰ ਬਹੁਤ ਟੋਟੀਆਂ ਫੁੱਟੀਆਂ ਸਾਡੇ ਕੋਲ ਬੱਸਾਂ ਜੀ ਅਸੀਂ ਮੰਗ ਕਰਦੇ ਆ ਵੀ ਜਿੰਨੇ ਵੀ ਕੱਚੇ ਮੁਲਾਜ਼ਮਾ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਪੱਕਾ ਕੀਤਾ ਜਾਵੇ ਵੀ ਸਫੇਰ ਪਾਰਟ ਸਾਡਾ ਬੱਸਾਂ ਦਾ ਪੂਰਾ ਕੀਤਾ ਜਾਵੇ ਜੀ ਹੋਰ ਟੈਂਡਰ ਨਵੇਂ ਕੱਢ ਰਹੇ ਆ ਉਹਨਾਂ ਲਈ ਫੀਡ ਫਿਊਰ ਹੋਵੇ ਜਿਹੜੀਆਂ ਕਿਲੋਮੀਟਰ ਬੱਸਾਂ ਪਾ ਰਿਆ ਜੀ ਬਹੁਤ ਘਾਟੇ ਵਾਲਾ ਸੌਦਾ ਜੀ ਕਿਉਂਕਿ ਜੇ ਸਰਕਾਰੀ ਮਹਿਕਮੇ ਦੀ ਬੱਸ ਪਾਵੇ 35 ਤੋਂ 40 ਲੱਖ ਦੀ ਇੱਕ ਬੱਸ ਆ ਜਾਂਦੀ ਹੈ ਤੇ ਕਿਲੋਮੀਟਰ ਪਾਉਂਦੇ ਆ ਉਹ ਸਾਡੇ ਤੋਂ 5 ਸਾਲ ਦਾ ਐਗਰੀਮੈਂਟ ਹੁੰਦਾ ਤੇ ਉਹ ਕਰੋੜਾ ਰੁਪਿਆ ਲੈ ਜਾਂਦੀ ਹੈ ਜੀ ਉਹ ਘਾਟੇ ਵਾਲਾ ਸੌਦਾ ਜੀ ਨਾਲੇ ਤਾਂ 5 ਸਾਲ ਬਾਅਦ ਬੱਸ ਵੀ ਲੈ ਜਾਂਦੇ ਆ ਸਾਡੇ ਕਰੋੜਾ ਰੁਪਿਆ ਸਾਡੇ ਮਹਿਕਮੇ ਤੋਂ ਲੁੱਟ ਕੇ ਲੈ ਜਾਂਦੇ ਆ ਜੀ ਅਸੀਂ ਇਹ ਮੰਗ ਕਰਦੇ ਆ ਵੀ ਕਿਲੋਮੀਟਰ ਬੱਸਾਂ ਨਾ ਪਾਈਆਂ ਜਾਣ ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ ਜੀ ਸਾਡੀਆਂ ਪਿਛਲੇ ਸਮੇਂ ਤੋਂ ਜਦੋਂ ਦੀ ਆਪ ਸਰਕਾਰ ਬਣੀ ਹੈ ਸੱਤਾ ਚੋਂ ਤੋਂ ਪਹਿਲਾਂ ਨੇ ਸਾਡੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਅਸੀਂ ਕੋਈ ਵੀ ਮੁਲਾਇਮ ਕੱਚਾ ਨਹੀਂ ਰਹਿਣ ਦੇਦਾਂਗੇ ਤੇ ਜੋ ਅਸੀਂ ਪ੍ਰਾਈਵੇਟ ਮਹਿਕਮੇ ਚ ਨਿੱਜੀਕਰਨ ਹੋ ਰਿਹਾ ਹੈ ਅਸੀਂ ਉਹ ਖਤਮ ਕਰਾਂਗੇ ਪਰ 3 ਸਾਲ ਹੋ ਚੁਗੇ ਆ ਨਾ ਤਾਂ ਸਰਕਾਰ ਕਿਸੇ ਵੀ ਮੁਲਾਜ਼ਮ ਨੂੰ ਅਜੇ ਤੱਕ ਪੱਕਾ ਕੀਤਾ ਹੈ ਇੱਕ ਬਸ ਛੋਟੇ ਫਲੈਕਸਬੋਰਡ ਲਾਏ ਜਾ ਰਹੇ ਆ ਤੇ ਨਾਲ ਦੀ ਨਾਲ ਹੀ ਮਹਿਕਮਿਆਂ ਦਾ ਨਿੱਜੀਕਰਨ ਕੀਤਾ ਜਾ ਰਿਹਾ ਹੈ ਜਿਵੇਂ ਕਿ ਪਿਛਲੇ ਦਿਨਾਂ ਚ ਸਰਕਾਰ ਨੇ ਸਾਨੂੰ ਅਸੀਂ ਜਦੋਂ ਹੀ ਕੋਈ ਤਰਨਾਰ ਧੜ ਤਾਲ ਰੱਖਦੇ ਆ ਉਹਦੇ ਜੇ ਸਰਕਾਰ ਸਾਨੂੰ ਇੱਕ ਮੀਟਿੰਗ ਦਿੰਦੀ ਹੈ ਤੇ ਮੀਟਿੰਗ ਤੋਂ ਬਾਅਦ ਜਦੋਂ ਮੀਟਿੰਗ ਦੀ ਦੇਣ ਆਉਂਦਾ ਹੈ ਉਹਦੇ ਸਰਕਾਰ ਆਪਣੀ ਮੀਟਿੰਗ ਤੋਂ ਪੱਜ ਜਾਂਦੀ ਆ ਪਿਛਲੇ ਦਿਨਾਂ 'ਚ ਜਦੋਂ ਅਸੀਂ 9 ਤਰੀਕ ਦੀ ਹੜਤਾਲ ਕੀਤੀ ਤੇ 9 ਤਰੀਕ ਨੂੰ ਸਾਡੀ ਹੜਪਾਲ ਚੀਮਾ ਜੀ ਨਾਲ ਵਿੱਤ ਮੰਤਰੀ ਨਾਲ ਮੀਟਿੰਗ ਹੋਈ ਆਪਣੇ ਟ੍ਰਾਂਸਪੋਰਟ ਮੰਤਰੀ ਲਾਲਜੀ ਪੁੱਲਰ ਨਾਲ ਮੀਟਿੰਗ ਹੋਈ ਜਿੱਥੇ ਉਹਨਾਂ ਨੇ ਸਾਨੂੰ 28 ਤਰੀਕ ਦਾ ਟਾਈਮ ਦਿੱਤਾ ਕਿ ਅਸੀਂ 28 ਤਰੀਕ ਨੂੰ ਦੁਬਾਰਾ ਤੁਹਾਡੇ ਨਾਲ ਮੀਟਿੰਗ ਕਰਾਂਗੇ ਉਸ ਤੋਂ ਪਹਿਲਾਂ ਪਾਕ ਤੁਹਾਡੇ ਨਾਲ ਦੋ ਤਿੰਨ ਮੀਟਿੰਗ ਕਰਕੇ ਜਿਹੜੇ ਟ੍ਰਾਂਸਪੋਰਟ ਮੰਤਰੀ ਤੁਹਾਡੇ ਨਾਲ ਦੋ ਤਿੰਨ ਮੀਟਿੰਗ ਕਰਨਗੇ ਜਿੱਤੇ 16 ਤਰੀਕ ਉਸ ਤੋਂ ਬਾਅਦ ਜਿਹੜੀ 28 ਤਰੀਕ ਤੋਂ ਬਾਅਦ ਪਹਿਲਾਂ ਸਾਡੀ ਇੱਕ ਮੀਟਿੰਗ ਸਾਡੇ ਵਿਭਾਗ ਨਾਲ ਹੋਈ ਜਿੱਥੇ ਸਾਨੂੰ ਉਹਨਾਂ ਪਾਲਿਸੀ ਬਾਰੇ ਜਿਹੜੀ ਸਾਡੀ ਕੋਈ ਇੱਕ ਦੋ ਗੱਲਾਂ ਹੈਗੀਆਂ ਸਾਡੇ ਨਾਲ ਉਹਨਾਂ ਕਲੀਅਰ ਕੀਤੀਆਂ ਤੇ 28 ਤਰੀਕ ਜਿਹੜੀ ਮੀਟਿੰਗ ਵਿੱਚੋਂ ਵਿੱਤ ਮੰਤਰੀ ਰਪਾਲ ਸਿੰਘ ਚੀਮਾ ਵੀ ਭੱਜਿਆ ਤੇ ਉਹ ਤੋਂ ਬਾਅਦ ਸਾਡਾ ਲਾਂਚ ਸੀ 29 ਨੂੰ ਸਾਡੀ ਅੰਮ੍ਰਿਤਸਰ ਸਮੇਂ ਹੜਤਾਲਤਾ ਚਲੋ ਉੱਥੇ ਸਾਡੇ ਵਿਭਾਗ ਦੇ ਜਿਹੜੇ ਟਰਾਂਸਪੋਰਟ ਸੈਕਟਰੀ ਉਹਨਾਂ ਨੇ ਸਾਨੂੰ ਪ੍ਰੋਸੈਸ ਦਿੱਤਾ ਕਿ ਜਿਹੜੀ ਤੁਹਾਡੀ ਪਾਲਿਸੀ ਜਿਹੜੀਆਂ ਸੌਦਾ ਉਹ ਕੀਤੀਆਂ ਗਈਆਂ ਇਹ ਤੁਹਾਡੇ ਕੰਡੀਸ਼ਨਾਂ ਦਾ ਸੌਦਾ ਕੀਤਾ ਜਾ ਰਹੀਆਂ ਇਸ ਕਰਕੇ ਤੁਸੀਂ ਜੜ ਹੜਤਾਲ ਨਾ ਕਰੋ ਉਸ ਤੋਂ ਬਾਅਦ ਅਸੀਂ ਜਿਹੜੀ ਆਪਣੀ ਸਵਾ ਨੂੰ ਨਿਰਤ ਚਲਾ ਰਿਹਾ ਜੇ ਤੋ ਆਪ ਸਰਕਾਰ ਸੱਤਾ ਚਾਹੀ ਸੀ ਸਾਡੇ ਨਾਲ ਕਿ ਇਹ ਵਾਅਦਾ ਕੀਤਾ ਸੀ ਅਸੀਂ ਮੈਂ ਮੈਂ ਵਿੱਚੋਂ ਨਿੱਜੀ ਕਰਮ ਖਤਮ ਕਰਾਂਗੇ ਪਰ ਉਸ ਦੇ ਉਲਟ ਹੀ ਇਹ ਜਿਹੜੀ ਆਪ ਸਰਕਾਰ ਹੈ ਇਹਨੇ ਇੱਕ ਵੀ ਮਾਲਕੀਤ ਵਾਲੀ ਬੱਸ ਨਹੀਂ ਪਾਈ ਨਾ ਟਰਾਂਸਪੋਰਟ ਦਾਰੇ ਚ ਸਰਕਾਰ ਦੀ ਮਾਲਕੀਤ ਵਾਲੀ ਬੱਸ ਨਹੀਂ ਪਾਈ ਉਲਟਾ ਕਿਲੋਮੀਟਰ ਬੱਸਾਂ ਪਾਉਣ ਵਾਲੇ ਦੇ ਪਾਸੇ ਜਾ ਰਹੀ ਹੈ ਜਿਸ ਦਾ ਟੈਂਡਰ ਪਹਿਲਾਂ ਨਾ 43 ਖੋਲਣਾ ਸੀ ਉਹ ਅਸੀਂ ਇਹਨਾਂ ਟੈਂਡਰ ਨਹੀਂ ਖੋਲਿਆ ਉਹ ਸਟੈਂਡਰਡ ਨੂੰ ਇਹਨਾਂ ਨੇ ਅੱਗੇ 83 ਤੇ 11 ਤੇ ਕਿਉਂ ਕਰਤਾ ਹੈ ਕਿਉਂਕਿ ਅਸੀਂ ਤੁਹਾਨੂੰ ਪਹਿਲਾਂ ਵੀ ਪ੍ਰੈਸ ਕਾਨਫਰੰਸ ਦੱਸ ਚੁੱਕੇ ਹਾਂ ਜਿਹੜੀਆਂ ਕਿਲੋਮੀਟਰ ਬੱਸਾਂ ਹੈ ਉਹ ਇੱਕ ਮੈਗਮਲੀ ਕਾਟੇਵਾ ਸੌਦਾ ਹੈ ਕਿਉਂਕਿ ਜਿਹੜੀ ਇੱਕ ਆਮ ਬੱਸ ਆਪਾਂ ਨੂੰ 35 ਤੋਂ 40 ਲੱਖ ਰੁਪਏ ਦੇ ਵਿੱਚ ਤਿਆਰ ਹੁੰਦੀ ਹੈ ਉਹੀ ਬੱਸ ਆਪ ਕਰੋੜ ਰੁਪਏ ਦੇ ਕਰੀਬ ਪੈਂਦੀ ਹੈ ਤੇ 6 ਸਾਲ ਬਾਅਦ ਬੱਸ ਉਹ ਆਪਣਾ ਜੋ ਪ੍ਰਾਈਵੇਟ ਆਪਰੇਟਰ ਹੁੰਦਾ ਉਹ ਲੈ ਜਾਂਦਾ ਹੈ ਜਿਹੜੀ ਸਰਕਾਰੀ ਬੱਸਾਂ ਪਾਉਂਦੇ ਆ ਉਹ ਆਪਾਂ ਨੂੰ ਇੱਕ ਤਾਂ 35-40 ਲੱਖ ਚ ਪੈਂਦੀ ਹੈ ਫਿਰ ਉਹ ਆਪਣੇ ਕੋ 15 ਸਾਲ ਆਪਣ ਨੂੰ ਸਰਵਿਸ ਦਿੰਦੀ ਆ ਉਸ ਦੇ ਤਹਿਤ ਇਹਨਾਂ ਨੇ ਜਿਹੜਾ ਟੈਂਡਰ ਹੈ ਹੁਣ 8 ਤਰੀਕ ਨੂੰ ਖੋਲਣ ਜਾ ਰਹੇ ਆ ਕਿਉਂਕਿ ਨਾਲ ਹੀ ਰਖੜੀਆਂ ਤਿਆਰ ਆ ਰਿਹਾ ਹੈ ਦਿੱਤੇ ਜਥੇਬੰਦੀ ਦੇ ਬਲੇਮ ਲਾਉਂਦੇ ਕਿ ਜਥੇਬੰਦੀ ਹੜਤਾਲਾਂ ਪਾਸੇ ਜਾ ਰਹੀ ਆ ਇਹ ਜਥੇਬੰਦੀ ਨੂੰ ਹੜਤਾਲਾਂ ਧਰਨੇ ਮਜਾਰੇ ਲਾਉਣ ਲਈ ਖੁਦ ਸਰਕਾਰ ਮਜਬੂਰ ਕਰਦੀ ਆ ਰਖੜੀ ਦਾ ਤਿਉਹਾਰ ਹੈ ਮਾਵਾਂ ਭੈਣਾਂ ਧਿਆਣੇ ਸਫਰ ਕਰਨਾ ਬਸਾਂ ਵਿੱਚ ਇੱਕ ਬਸ ਇਹਨਾਂ ਸੋਲ ਤੇ ਜਿਹੜੀ ਫੀਸ ਦਿੱਤੀ ਏ ਉਥੇ ਹੀ 8 ਤਰੀਕ ਨੂੰ ਟੈਂਡਰ ਖੋਲ ਕੇ ਕਿ ਸਾਨੂੰ ਰੋੜ ਹੜਤਾਲ ਕਰਨਾ ਉਸਤੇ ਮਜਬੂਰ ਕਰ ਰਹੇ ਆ ਤੇ ਆਪਣੇ ਵਿੱਤ ਮੰਤਰੀ ਨੂੰ ਪਹਿਲਾਂ ਹੀ ਇਹਦਾ ਅਸੀਂ ਆਪਣਾ ਮੰਗ ਪੱਤਰ ਤੇ ਚੇਤਾਵਨੀ ਦੇ ਚੁੱਕੇ ਹਾਂ ਜੇਕਰ ਤੁਸੀਂ ਟੈਂਡਰ ਖੋਲੋਗੇ ਤੇ ਅਸੀਂ ਤੁਰੰਤ ਤੌਰ ਤੇ ਜਿਹੜਾ ਇਹ ਪੱਸਾਂ ਦਾ ਤੁਰੰਤ ਚੱਕਾ ਜੰਮ ਦਿੱਤੇ ਹੋਊਗਾ ਉਸ ਦੇ ਉਲਟ ਇਹਨਾਂ ਨੇ ਜਿਹੜਾ 4 ਤਰੀਕ ਤੋਂ 8 ਤਰੀਕ ਨੂੰ ਅਰਤਾਲ ਆਪਣਾ ਟੈਂਡਰ ਖੋਲਣ ਜਾ ਰਿਹਾ ਤੇ ਨਾਲ ਦੀ ਨਾਲ 11 ਤਰੀਕ ਨੂੰ ਦੋ ਇਹਨਾਂ ਡੇਟਾ ਰੱਖਿਆ ਹੈ ਜੇਕਰ ਖੋਲਣਗੇ ਅਸੀਂ ਅੱਜ ਤੁਹਾਡੇ ਮਾਦੀ ਨਾਲ ਆਈ ਆਮ ਜਨਤਾ ਨੂੰ ਬੇਨਤੀ ਕਰਦੇ ਹਾਂ ਜਿੱਥੇ ਅਸੀਂ ਆਪਣਾ ਰੋਜ਼ਗਾਰ ਪੱਕਾ ਕਰਾਉਣ ਲਈ ਲੜ ਰਹੇ ਹਾਂ ਨਾਲ ਦੀ ਨਾਲ ਤੁਹਾਡਾ ਮਹਿਗਮਨ ਬਚਾਉਣਾ ਸੇ ਲੜ ਰਹੇ ਆ ਕਿਉਂਕਿ ਮਹਿਗਮਾ ਤੋੜਾ ਹੈ ਪ੍ਰਾਈਵੇਟ ਜਿਹੜਾ ਮਹਿਗਮਾ ਨਹੀਂ ਹੈ ਕਿਉਂਕਿ ਜੇਕਰ ਇਹਦੀ ਬੱਸਾਂ ਪੈਣਗੀਆਂ ਇਹ ਹੋਲੀ-ਹੋਲੀ ਮਹਿਗਮਨ ਜਿਵੇਂਗਾ ਪਹਿਲਾਂ ਪ੍ਰਾਈਵੇਟ ਕਰ ਕਰਕੇ ਥਰਮਲ ਪਲਾਂਟ ਵਗੈਰਾ ਬੰਦ ਕਰਤੇ ਆ ਉਵੇਂ ਇਹ ਟ੍ਰਾਂਸਪੋਰਟ ਦਾਰੇ ਬੰਦ ਕਰਕੇ ਇਹ ਜਿਹੜੇ ਨਿੱਜੀ ਕੰਪਨੀਆਂ ਵੱਡੀਆਂ ਕੰਪਨੀਆਂ ਦੇ ਹੱਥ ਦੇ ਦੇਣਗੇ ਉਹਨਾਂ ਦੇ ਵਿੱਚ ਕਿਹੜੀ ਕੀ ਖੋਜ ਕੀਤੀ ਇਹਨਾਂ ਨੇ ਉਹਦੇ ਵਿੱਚ ਕੀ ਤੁਹਾਡਾ ਨਕਸ਼ਾਣ ਸੀ ਜਿਹੜੇ ਸਾਡੇ ਨੇ ਮਾਰੂ ਕੰਡੀਸ਼ਨਾਂ ਲਾਈਆਂ ਜਿਵੇਂ ਮੰਨ ਲਓ ਕੋਈ ਸਾਥੀ ਨੂੰ ਮਹਿਕਮੇ ਚ ਆਟ 10 ਸਾਲ ਕਦੇ ਕੋਈ ਕੋਈ ਵੀ ਬੰਦਾ ਕਿਸੇ ਕੰਮ ਵਿੱਚ ਨਵਾਂ ਪੈਂਦਾ ਉਹਦੇ ਗਲਤੀਆਂ ਹੁੰਦੀਆਂ ਜਦੋਂ ਕੋਈ ਸਾਥੀ ਇਸ ਵਿੱਚ ਕੋਈ ਨਵੇਂ ਪਰਤੀ ਹੋਏ ਉਹਨਾਂ ਕੋਲ ਪਹਿਲਾਂ ਕੋਈ ਨਿੱਕੀਆਂ ਮੋੜੀਆਂ ਛੋਟੀਆਂ ਦਾਦਾ ਦੇ ਰਿਪੋਰਟਾਂ ਰਹਿ ਜਾਂ ਜਿੰਦਗੀ ਉਹਨਾਂ ਕੋਲ ਦੋ ਦੋ ਸਜ਼ਾਵਾਂ ਵੀ ਦੇ ਕੇ ਇਹਨਾਂ ਨੇ ਉਹਦੀਆਂ ਰਿਪੋਰਟਾਂ ਫਿਰ ਪੈਂਡਿੰਗ ਰੱਖ ਲੈਂਦੇ ਆ ਜਿਵੇਂ ਉਹਨੂੰ 1 ਮਹੀਨਾ ਰੋਡ ਤੋਂ ਕਰਕੇ ਉਹਦੇ ਮੋਟਾ ਜੁਰਮਾਨਾ ਵਸੂਲ ਲੈਂਦੇ ਆ ਇੱਕ ਗਲਤੀ ਦੀ ਇੱਕ ਸਜ਼ਾ ਹੁੰਦੀ ਪਰ ਦੋ ਦੋ ਸਜ਼ਾਵਾਂ ਦੇਣ ਤੋਂ ਬਾਅਦ ਵੀ ਉਹ ਜਿਹੜੀ ਉਹਦੀ ਰਿਪੋਰਟ ਹੈ ਉਹਨੂੰ ਪੈਂਡਿੰਗ ਰੱਖ ਲੈਂਦੇ ਜਦੋਂ ਉਹਦੀ ਤੋਤੀ ਰਿਪੋਰਟ ਹੁੰਦੀ ਸੀ ਉਹਨੂੰ ਨਾਲ ਦੀ ਨਾਲ ਬਲੈਕਲਿਸਟ ਕਰ ਦਿੰਦੇ ਸੀ ਇੱਥੇ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਆ ਸਾਡੇ ਕੁਝ ਸਾਥੀ ਸੀ ਜਿਨ੍ਹਾਂ ਨੂੰ ਉਹਨਾਂ ਬਲੈਕਲਿਸਟ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਬਹ ਚਾਹੇ ਉਹਨਾਂ ਨੇ ਕੋਈ ਆਪਣੀ ਸ਼ਿਫਾਰਿਸ਼ ਕਰਾਈ ਜਾਂ ਕਿਸੇ ਤਰ੍ਹਾਂ ਬਹਾਲ ਹੋ ਕੇ ਆਏ ਉਸ ਵੇਫਿਰ ਜੇ ਕੋਈ ਨਹੀਂ ਦੀ ਇੱਕ ਦੀ ਰਿਪੋਰਟ ਹੋ ਗਈ ਉਹਦੇ ਪਿਛਲੇ ਨਾਲ ਰਿਪੋਰਟਾਂ ਜੋੜ ਕੇ ਉਹਨਾਂ ਦਾ ਮੋਟਾ ਜੁਰਮਾਨਾ ਲੈ ਕੇ ਉਹਨੂੰ ਫਿਰ ਮੈਕਨਿਕ ਬਾਹਰ ਰਸਤਾ ਕਰਦੇ ਆਂਦੇ ਆ ਅਸੀਂ ਪਹਿਲੇ ਮੈਂ ਸਮਝ ਗੱਲ ਕਰ ਰਹੇ ਸੀ ਕਿ ਜੇਕਰ ਕਿਸੇ ਸਾਥੀ ਦੀ ਕੋਈ ਰਿਪੋਰਟ ਪਹਿਲਾਂ ਹੋਈ ਹੈ ਉਹਨ ਦਾ ਕੋਈ ਸਮਾ ਬੰਦ ਕੀਤਾ ਜਾਵੇ ਕਿ ਇਸ ਟ੍ਰੇਨ ਦੀ ਦੁਆਰਾ ਕੋਈ ਰਿਪੋਰਟ ਨਹੀਂ ਹੁੰਦੀ ਉਹਨੂੰ ਖਾਰਜ ਕੀਤਾ ਜਾਵੇ ਚਲੋ ਉਹਨਦੇ ਤੇ ਸਾਡੇ ਨਾਲ ਜਿਹੜੇ ਆਪਣੇ ਟਰਾਂਸਪੋਰਟ ਦੇ ਡਾਇਰੈਕਟਰ ਆਪਣੇ ਸੈਕਟਰੀ ਨੇ ਉਹਨਾਂ ਨੇ ਵੀ ਸਾਡੇ ਹੱਕ ਚ ਕਿਹਾ ਤੇ ਆਪਣੇ ਜੋ ਵਿੱਤ ਮੰਤਰੀ ਉਹਨਾਂ ਨੇ ਸਾਨੂੰ ਕਿਹਾ ਕਿ ਹਾਂ ਠੀਕੇ ਤੁਹਾਡਾ ਰਾਈਟ ਬੰਦਾ ਹੈ ਕਿ ਕੁਝ ਸਮਾਂ ਬੰਦ ਕਰਕੇ ਜਿਹੜੀਆਂ ਰਿਪੋਰਟਾਂ ਇਹਨੂੰ ਖਾਰਜ ਕਰਨਾ ਚਾਹੀਦਾ ਹੈ ਇਹ ਸਦਾ ਬੰਦੇ ਨਾਲ ਨਹੀਂ ਚਲਦੀਆਂ